ਤਾਂ ਮਨ ਹਠ ਖੀਨੈ ਪਾਇਓ ਚ ਹੁੰਦਾ ਹੈ ਕਿ ਕਰਮ ਕਾਂਡ ਪਾਖੰਡ ਕਰੀ ਜਾਣਾ ਪਰ ਸੱਚ ਨਾ ਸਿੱਖਣਾ, ਇੰਜ ਫਿਰ ਵਨਨੈਸ ਨਹੀਂ ਹੁੰਦੀ। ਸੋ ਜੇ ਕੋਈ ਮਨੁੱਖ ਇਹ ਸੋਚੇ ਕਿ ਮੈਂ ਕਰਮ ਕਾਂਡ ਕਰਕੇ ਰੀਅਲ ਵਨਨੈਸ ਵਿਦ ਗੋਡ, ਰੱਬ ਨਾਲ ਇੱਕ ਕੀ ਮਿੱਤਰਤਾ ਪ੍ਰਾਪਤ ਕਰ ਲਾਂਗਾ, ਨਹੀਂ ਨਹੀਂ ਨਹੀਂ। ਬੱਚੇ ਨੂੰ ਦੋ ਦੂਣਾ ਚਾਰ, ਦੋ ਦੂਣਾ ਚਾਰ, ਉਹ ਊਂਟ, ਇਹ ਐਪਲ, ਸਾਰੀ ਉਮਰ ਇਹੀ ਕਰਦੇ ਰਹਾਂਗੇ, ਫਿਰ ਇਹਦੇ ਨਾਲ ਫਿਰ ਅਗਲੀ ਗੱਲ ਸਮਝ ਨਹੀਂ ਆਏਗੀ। ਤਨ ਧੋਤੈ ਮਨ ਅੱਛਾ ਨਾ ਹੋਏ। ਤੂੰ ਕਿਸੇ ਪਾਣੀਆਂ ਨਾਲ ਨਹਾ ਕੇ ਸੋਚਣਾ ਤਨ ਧੋ ਲਾਂਗਾ ਤਾਂ ਸਾਫ਼ ਹੋ ਜਾਏਗਾ, ਇਹ ਮਨ ਹੱਠ ਕਰਨ ਨਾਲ ਇਸ ਤਰ੍ਹਾਂ ਨਹੀਂ ਹੁੰਦਾ। ਜੋ ਕਿਛ ਕੀਆ ਸੋ ਮਨ ਕੀਆ। ਸਾਰੀ ਗੜਬੜ ਤਾਂ ਮਨ ਦੀ ਧਰਤੀ ਉੱਤੇ ਤੂੰ ਕੀ ਬੀਜਿਆ, ਜਿਹਾ ਬੀਜਿਆ ਸੋ ਲੁਣਿਆ, ਲਾਅ ਜਾਣਦਾ ਤੂੰ? ਚਾਵਲ ਬੀਜੋ ਤੇ ਐਪਲ ਨਿਕਲਦੇ ਨੇ, ਚਾਵਲ ਬੀਜੋ ਤੇ ਚਾਵਲ ਹੀ ਨਿਕਲਣਗੇ ਨਾ। ਪਰ ਉਹਦੇ ਕਹੋ ਜੀ ਨਹੀਂ ਜੀ, ਸੱਚੇ ਦਿਲ ਵਿਸ਼ਵਾਸ ਭਾਵਨਾ ਨਾਲ ਅਰਦਾਸ ਕਰੋ, ਪ੍ਰਾਰਥਨਾ ਕਰੋ ਤਾਂ ਚਾਵਲ ਬੀਜੋ ਔਰ ਐਪਲ ਨਿਕਲ ਆਉਂਦੇ ਨੇ। ਕਿਸਾਨ ਵੀ ਨਹੀਂ ਮੰਨਦਾ ਇਹ ਗੱਲ, ਜਿਹਨੂੰ ਲੋਕੀ ਅਨਪੜ੍ਹ ਕਹਿੰਦੇ ਨੇ। ਉਹ ਅਨਪੜ੍ਹ ਹੈ ਕਿ ਸਿਆਣਾ ਹੋਇਆ? ਇਹ ਖੇਡ ਸਮਝ ਆ ਜਾਂਦੀ ਹੈ ਤਾਂ ਇਸ ਤਰ੍ਹਾਂ ਮਨ ਹੱਠ, ਕਰਮ ਕਾਂਡ, ਪਾਖੰਡ, ਸੁਪਰਸਟੀਸ਼ੀਅਸ ਬਲੀਫ ਦੇ ਨਾਲ ਵਨਨੈਸ, ਇਨਸਾਨੀਅਤ ਭਰਪੂਰ ਜੀਵਨ ਨਹੀਂ ਬਣੇਗਾ। ਉਹ ਤੇ ਬਣੇਗਾ ਕਿ ਤੂੰ ਢੀਠ ਹੋ ਕੇ, ਇਨ ਪੋਜ਼ਿਟਿਵ ਸੈਂਸ, ਕਿ ਮੈਂ ਸੱਚ ਸਿੱਖਣਾ ਹੀ ਸਿੱਖਣਾ ਹੈ। ਅਗਰ ਮੈਂ ਬਾਰ-ਬਾਰ ਚੰਗਾ ਗੁਣ ਲੈ ਕੇ ਪ੍ਰੈਕਟਿਸ ਕਰਨ ਵੇਲੇ ਫੇਲ ਹੁੰਦਾ, ਬਟ ਸਟਿਲ I want ਕਿ ਮੈਂ ਸਿੱਖ ਸਿੱਖ ਕੇ ਸਿੱਖ ਸਿੱਖ ਕੇ ਘੋੜੇ ਤੋਂ ਡਿੱਗ ਡਿੱਗ ਕੇ ਪਰਫੈਕਟ ਸਵਾਰੀ ਸਿੱਖਣੀ ਹੈ। ਆਮ ਸੋ ਸਿੰਸੀਅਰ ਕਿ ਮੈਂ ਇਸ ਨੂੰ ਇਗਨੋਰ ਨਹੀਂ ਕਰਨਾ ਚਾਹੁੰਦਾ, ਇਸ ਦਰ ਨੂੰ ਛੱਡਣਾ ਨਹੀਂ ਚਾਹੁੰਦਾ। ਛੱਡਦੇ ਕੌਣ ਨੇ? ਰੱਤੇ ਸੇਈ ਜੇ ਮੁਖ ਨਾ ਮੋੜਨ ਜਿਨੀ ਸੰਜਾਤਾ ਸਾਈ। ਉਹ ਕੀ ਹੁੰਦੇ ਨੇ? ਝਾੜ ਝਾੜ ਪਾਉਂਦੇ ਕੱਚੇ ਬਿਰਹੀ। ਪੇੜ ਤੋਂ ਕੱਚੇ ਪੱਤੇ ਜਲਦੀ ਜੇ ਢਹਿ ਪਏ ਜਾਂ ਫਰੂਟ ਢਹਿ ਪਿਆ, ਝੜ ਝੜ ਪਾਉਂਦੇ ਕੱਚੇ ਬਿਰਹੀ ਜਿੰਨਾ ਕਾਰ ਨਾ ਆਈ। ਜਿਨ੍ਹਾਂ ਨੂੰ ਜੀਵਨ ਜਾਚ ਸਮਝ ਨਹੀਂ ਆਈ ਹੈ, ਉਹ ਕੱਚੇ ਨੇ। ਪਰ ਮੈਂ ਅਗਰ ਕੱਚਾ ਹਾਂ, ਮੈਂ ਤੁਹਾਡੇ ਵਾਲੀ ਜੋ ਤੁਧ ਭਾਵੈ ਸਾਈ ਭਲੀ ਕਾਰ ਵਾਲੀ ਤੁਹਾਡੀ ਕਾਰ ਸਿੱਖਣਾ ਚਾਹੁੰਦਾ ਹਾਂ, ਤੁਹਾਡੀ ਨਿਯਮਾਵਲੀ ਸਿੱਖਣਾ ਚਾਹੁੰਦਾ। ਇਹ ਗੱਲ ਵੱਖਰੀ ਹੈ ਕਿ ਮੈਂ ਫੇਲ ਹੋ ਜਾਂਦਾ। I am trying my best. ਮੈਂ ਬਾਰ-ਬਾਰ ਡਿੱਗਦਾ ਹਾਂ, ਮੈਂ ਬਾਰ-ਬਾਰ ਡਿੱਗ ਕੇ ਤੁਹਾਡੇ ਕੋਲ ਆਉਂਦਾ ਹਾਂ, Kindly grant me your wisdom, ਹੈ ਨਾ? ਇਹਨੂੰ ਕਹਿੰਦੇ ਨੇ ਪਾਉ ਦਾਨ ਢੀਠ ਹੋਏ ਮਾਗੋ। ਮੈਂ ਸਿੱਖਣ ਆਇਆ, ਹਮ ਔਗੁਣ ਭਰੇ ਏਕ ਗੁਣ ਨਾਹੀ। ਮੈਂ ਅੰਮ੍ਰਿਤ ਛਾਡ ਬਿਖੈ ਬਿਖਾ ਹੀ ਕਰਦਾ, ਪਰ ਮੈਂ ਸਿੱਖਣਾ ਚਾਹੁੰਦਾ। ਤਾਂ ਮਨ ਹਠ ਖੀਨੈ ਪਾਇਓ ਚ ਹੁੰਦਾ ਹੈ ਕਿ ਕਰਮ ਕਾਂਡ ਪਾਖੰਡ ਕਰੀ ਜਾਣਾ ਪਰ ਸੱਚ ਨਾ ਸਿੱਖਣਾ, ਇੰਜ ਫਿਰ ਵਨਨੈਸ ਨਹੀਂ ਹੁੰਦੀ। ਸੋ ਜੇ ਕੋਈ ਮਨੁੱਖ ਇਹ ਸੋਚੇ ਕਿ ਮੈਂ ਕਰਮ ਕਾਂਡ ਕਰਕੇ ਰੀਅਲ ਵਨਨੈਸ ਵਿਦ ਗੋਡ, ਰੱਬ ਨਾਲ ਇੱਕ ਕੀ ਮਿੱਤਰਤਾ ਪ੍ਰਾਪਤ ਕਰ ਲਾਂਗਾ, ਨਹੀਂ ਨਹੀਂ ਨਹੀਂ। ਕਰਮ ਕਾਂਡ ਤੇ ਸਿਰਫ ਇਸ ਕਰਕੇ ਕੀਤੇ ਸੀ, ਗਿਆਨ ਹੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤੋ ਕਰਮੈ ਨਾਸ।
ਲੇਕਿਨ ਮੈਂ ਕਰਮ ਕਾਂਡ ਪਾਖੰਡ ਤੱਕ ਹੀ ਰਹਿ ਗਿਆ। ਬੱਚੇ ਨੂੰ ਦੋ ਦੂਣਾ ਚਾਰ, ਦੋ ਦੂਣਾ ਚਾਰ, ਉਹ ਊਂਟ, ਇਹ ਐਪਲ, ਸਾਰੀ ਉਮਰ ਇਹੀ ਕਰਦੇ ਰਹਾਂਗੇ। ਫਿਰ ਇਹਦੇ ਨਾਲ ਫਿਰ ਅਗਲੀ ਗੱਲ ਸਮਝ ਨਹੀਂ ਆਏਗੀ। ਇਹਨੂੰ ਕਹਿੰਦੇ ਨੇ ਮਨ ਹਠ ਕਿਨੇ ਨਾ ਪਾਇਓ। ਹਠ ਜੋਗ ਕਰਨੇ, ਹਠ ਵਾਲੇ ਕਰਮ ਕਾਂਡ ਕਰਨੇ, ਇੱਕ ਟੰਗ ਤੇ ਖੜੇ ਹੋ ਜਾਣਾ, ਠੰਡੇ ਪਾਣੀ ਨਾਲ ਨਹਾਉਣਾ, ਨੰਗੇ ਪੈਰ ਜਾਣਾ, ਭੁੱਖਾਂ ਕੱਟਣੀਆਂ, ਮੌਨ ਵਰਤ ਰੱਖ ਲੈਣੇ, ਹੈ ਨਾ? ਇਹ ਇਹਨਾਂ ਦੇ ਨਾਲ ਵਨਨੈਸ ਨਹੀਂ ਹੁੰਦੀ। ਵਨਨੈਸ ਕੀ ਹੈ? ਮਨ ਸਾਫ਼ ਨਹੀਂ ਹੁੰਦਾ, ਰੱਬ ਨਾਲ ਇੱਕਮਿਕਤਾ ਨਹੀਂ ਹੁੰਦੀ ਹੈ। ਮਨ ਸਾਫ਼ ਨਹੀਂ, ਮਨ ਮੈਲੇ, ਸਭ ਕੁਝ ਮੈਲਾ। ਤਨ ਧੋਤਾ ਮਨ ਅੱਛਾ ਨਾ ਹੋਏ। ਤੂੰ ਕਿਸੇ ਪਾਣੀਆਂ ਨਾਲ ਨਹਾ ਕੇ ਸੋਚਣਾ ਤਨ ਧੋ ਲਾਂਗਾ ਤਾਂ ਸਾਫ਼ ਹੋ ਜਾਏਗਾ। ਇਹ ਮਨ ਹੱਠ ਕਰਨ ਨਾਲ ਇਸ ਤਰ੍ਹਾਂ ਨਹੀਂ ਹੁੰਦਾ, ਰਾਈਟ? ਸੋ ਕਰਮ ਕਾਂਡ ਔਰ ਪਾਖੰਡ ਔਰ ਜ਼ਬਰਦਸਤੀ ਸੁਪਰਸਟੀਸ਼ੀਅਸ ਬਿਲੀਫ ਰੱਖ ਕੇ ਵਨਨੈਸ ਵਿਦ ਗੋਡ ਵਾਲੀ ਰੀਅਲ ਆਸਤਿਕਤਾ ਨਹੀਂ ਆਉਂਦੀ।
ਤੇ ਇੱਥੇ ਜਿਹੜੇ ਲੋਕ ਕਹਿੰਦੇ ਨੇ ਕਿ ਜੀ ਅਸੀਂ ਦਿਲੋਂ ਤਾਂ ਸਾਰਾ ਕੁਝ ਚੰਗਾ ਕਰਦੇ ਹਾਂ, ਅਸੀਂ ਸੱਚ ਕਰਦੇ ਹਾਂ, ਅਸੀਂ ਸੋ ਕਾਲਡ ਉੱਪਰੋਂ ਦੀ ਧਰਮੀ ਨਹੀਂ ਹੈਗੇ, ਅਸੀਂ ਕੇਸ ਨਹੀਂ ਰੱਖੇ ਹੋਏ, ਅਸੀਂ ਪੱਗ ਨਹੀਂ ਬੰਨ੍ਹਦੇ, ਅਸੀਂ ਦੇਖਣ ਨੂੰ ਧਰਮੀ ਨਹੀਂ ਲੱਗਦੇ, ਪਰ ਹਾਂ ਅਸੀਂ ਮਨ ਦੇ ਵਿੱਚ ਸੱਚਾਈ ਰੱਖਦੇ ਹਾਂ, ਅਸੀਂ ਹਰ ਇੱਕ ਨਾਲ ਚੰਗਾ ਕਰਦੇ ਹਾਂ। That means ਕਿ ਉਹ ਲੋਕ ਐਕਚੁਅਲ 'ਚ ਧਰਮੀ ਨੇ।
ਇਹ ਉਹ ਕਹਿੰਦੇ ਨੇ ਨਾ, ਤੇ ਉਹਨਾਂ ਬਾਰੇ ਕੋਈ ਮੈਂ ਤੇ ਸਟੇਟਮੈਂਟ ਦੇ ਨਹੀਂ ਸਕਦਾ, because I am not supposed to ਜੱਜ ਐਨੀਬਡੀ। ਮੈਨੂੰ ਕੀ ਪਤਾ ਉਹਨਾਂ ਦੇ ਮਨ ਦੀ ਕੀ ਦਸ਼ਾ ਹੈ। ਪਰ ਬਾਣੀ ਇਹ ਕਹਿੰਦੀ ਹੈ, ਕਬੀਰ ਮਨ ਮੁੰਡਿਆ ਨਹੀਂ, ਮਨ ਉੱਤੇ ਉਸਰਾ ਫੇਰਿਆ, ਮਨ ਉੱਤੇ ਕੈਂਚੀ ਚਲਾਈ ਹੈ, ਮਨ ਉੱਤੇ ਤਾਂ ਤੂੰ ਕੰਡੇ ਬੀਜੇ ਹੋਏ ਨੇ, ਮਨ ਉੱਤੇ ਤਾਂ ਤੂੰ ਨਫ਼ਰਤ ਦੇ ਬੀਜ ਬੋਏ ਹੋਏ ਨੇ, ਮਨ ਉੱਤੇ ਤੂੰ ਸਿੰਮਲ ਰੁੱਖ ਉਗਾਇਆ ਹੋਇਆ, ਮਨ ਉੱਤੇ ਕਿੱਕਰ ਬੀਜਿਆ ਹੋਇਆ, ਮਨ ਉੱਤੇ ਨਿੰਮ ਦੀ ਕੁੜੱਤਣ ਬੀਜੀ ਹੋਈ ਹੈ।
ਜਿਹੜੀ ਆਪਾਂ ਗੱਲ ਕਰ ਰਹੇ ਹਾਂ। ਜੀ ਜੀ ਬਿਲਕੁਲ।
ਇਹ ਕੀ ਕੀਤਾ ਹੋਇਆ ਤੂੰ? ਕਬੀਰ ਮਨ ਮੁੰਡਿਆ ਨਹੀਂ, ਕੇਸ ਮੁੰਡਾਏ ਕਾਹੇ? ਜੋ ਕਿਛ ਕੀਆ ਸੋ ਮਨ ਕੀਆ। ਸਾਰੀ ਗੜਬੜ ਤਾਂ ਮਨ ਦੀ ਧਰਤੀ ਉੱਤੇ ਤੂੰ ਕੀ ਬੀਜਿਆ, ਜਿਹਾ ਬੀਜਿਆ ਸੋ ਲੁਣਿਆ। ਲਾਅ ਜਾਣਦਾ ਤੂੰ ਕਿ ਚਾਵਲ ਬੀਜੋ ਤੇ ਐਪਲ ਨਿਕਲਦੇ ਨੇ? ਚਾਵਲ ਬੀਜੋ ਤੇ ਚਾਵਲ ਹੀ ਨਿਕਲਣਗੇ ਨਾ। ਪਰ ਉਹਦੇ ਕਹੋ ਜੀ ਨਹੀਂ ਜੀ, ਸੱਚੇ ਦਿਲ ਵਿਸ਼ਵਾਸ ਭਾਵਨਾ ਨਾਲ ਅਰਦਾਸ ਕਰੋ, ਪ੍ਰਾਰਥਨਾ ਕਰੋ ਤਾਂ ਚਾਵਲ ਬੀਜੋ ਔਰ ਐਪਲ ਨਿਕਲ ਆਉਂਦੇ ਨੇ। ਕਿਸਾਨ ਵੀ ਨਹੀਂ ਮੰਨਦਾ ਇਹ ਗੱਲ, ਜਿਹਨੂੰ ਲੋਕੀ ਅਨਪੜ੍ਹ ਕਹਿੰਦੇ ਨੇ। ਉਹ ਅਨਪੜ੍ਹ ਹੈ ਕਿ ਸਿਆਣਾ ਹੋਇਆ?
ਉਹਨੂੰ ਕੋਈ ਸੰਤ ਜੀ, ਬਾਬਾ ਜੀ, ਸ੍ਰੀਮਾਨ ਇੱਕ ਸੌ ਅੱਠ ਇੱਕ ਹਜ਼ਾਰ ਅੱਠ ਆਖ ਕੇ ਕਹਿਣ, ਸੱਚੇ ਦਿਲ ਨਾਲ, ਵਿਸ਼ਵਾਸ ਨਾਲ, ਭਾਵਨਾ ਨਾਲ, ਨੇਮ ਨਾਲ, ਸਿਰ ਕੱਜ ਕੇ, ਨੰਗੇ ਪੈਰ ਆ ਕੇ ਤੁਸੀਂ ਫਸਲ ਦੇ ਕੋਲ ਬਹਿ ਕੇ ਕਹਿਣਾ, ਚਾਵਲ ਬੀਜੇ ਨੇ, ਐਪਲ ਹੀ ਨਿਕਲਣਗੇ, ਹੋ ਜਾਏਗਾ? ਉਹ ਤਾਂ ਨਹੀਂ ਮੰਨਦਾ, ਕਿਸਾਨ ਤੇ ਨਹੀਂ ਮੰਨਦਾ। ਤੇ ਲਾਅ ਵੀ ਇਹੀ ਕਹਿੰਦਾ, ਜਿਹਾ ਬੀਜੈ ਸੋ ਲੁਣੈ, as you sow so shall you reap. ਇਹ ਖੇਡ ਸਮਝ ਆ ਜਾਂਦੀ ਹੈ ਤਾਂ ਇਸ ਤਰ੍ਹਾਂ ਮਨ ਹੱਠ, ਕਰਮ ਕਾਂਡ, ਪਾਖੰਡ, ਸੁਪਰਸਟੀਸ਼ੀਅਸ ਬਲੀਫ ਦੇ ਨਾਲ ਵਨਨੈਸ, ਇਨਸਾਨੀਅਤ ਭਰਪੂਰ ਜੀਵਨ ਨਹੀਂ ਬਣੇਗਾ। ਉਹ ਤੇ ਬਣੇਗਾ ਕਿ ਤੂੰ ਢੀਠ ਹੋ ਕੇ, ਇਨ ਪੋਜ਼ਿਟਿਵ ਸੈਂਸ, ਕਿ ਮੈਂ ਸੱਚ ਸਿੱਖਣਾ ਹੀ ਸਿੱਖਣਾ ਹੈ, ਜਦੋਂ ਤੱਕ ਮੈਨੂੰ ਇਹਦਾ ਸਹਿਜ ਵਿੱਚ ਸੁਭਾਅ ਨਾ ਬਣ ਜਾਏ ਤਾਂ ਤੱਕ ਮੈਂ ਸਿੱਖਣਾ ਹੀ ਸਿੱਖਣਾ। ਪਾਵੋ ਦਾਨ ਢੀਠ ਹੋਏ ਮਾਗੋ।
ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਬਹੁਤ ਸਮਾਂ ਦਿੱਤਾ ਸਾਨੂੰ। ਤੇ ਜਿਹੜੇ ਸਾਡੇ ਵਿਊਅਰਸ ਨੇ, ਜ਼ਰੂਰ ਸਾਡੀ ਉਮੀਦ ਹੋਏਗੀ ਕਿ ਤੁਸੀਂ ਕੁਝ ਪੋਜ਼ਿਟਿਵ ਸਿੱਖਿਆ ਹੋਏਗਾ, ਕਿਉਂਕਿ ਇੱਕ ਬੜਾ ਡਿਫਰੈਂਟ ਜਿਹਾ ਕਨਸੈਪਟ ਹੈ ਜਿਹੜਾ ਸ਼ਾਇਦ ਹੁਣ ਤੱਕ ਤੁਸੀਂ ਨਾ ਸੁਣਿਆ ਹੋਵੇ। ਗੁਰਬਾਣੀ ਐਕਚੁਅਲ ਦੇ ਵਿੱਚ ਕਹਿੰਦੀ ਕੀ ਹੈ, ਪ੍ਰੈਕਟੀਕਲੀ ਤੁਹਾਨੂੰ ਕਿੱਦਾਂ ਜੀਣਾ ਸਿਖਾਉਂਦੀ ਹੈ। ਇਹੀ ਚੀਜ਼ ਜਿਹੜੀ ਹੈ ਵੀਰ ਜੀ ਨੇ ਸਟਾਰਟ ਕੀਤੀ ਹੋਈ ਜਿਹੜੀ ਦਾ ਦਾ ਲਿਵਿੰਗ ਟ੍ਰੈਜਰ ਦੇ ਥਰੂ, ਕਿ ਐਕਚੁਅਲ ਦੇ ਵਿੱਚ ਜੀਵਨ ਨੂੰ ਜੀਣਾ ਕਿੱਦਾਂ ਹੈ ਅਸੀਂ ਗੁਰਬਾਣੀ ਦੇ ਹਿਸਾਬ ਦੇ ਨਾਲ। ਗੁਰਬਾਣੀ ਨੂੰ ਸਿਰਫ ਪੜ੍ਹਨਾ ਨਹੀਂ ਹੈ, ਅਸੀਂ ਗੁਰਬਾਣੀ ਬਣਨਾ ਵੀ ਹੈ। ਤੇ ਕਿੱਦਾਂ ਬਣਨਾ ਹੈ, ਉਹ ਵੀਰ ਜੀ ਜਿਹੜਾ ਹੈ ਉਹ ਬੜਾ ਵਧੀਆ ਇੱਕ ਉਪਰਾਲਾ ਕਰ ਰਹੇ ਨੇ।
ਹਾਏ ਹਾਏ।
ਤੁਸੀਂ ਅਗਰ ਵੀਡੀਓਜ਼ ਹੋਰ ਦੇਖਣੀਆਂ ਹੋਣ ਤਾਂ YouTube ਤੇ ਤੇ ਵੈਬਸਾਈਟ ਤੇ ਜਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ the living treasure dot com। ਤੇ ਇਦਾਂ ਹੀ ਹੋਰ ਜਿਹੜੀਆਂ ਪਰਸਨੈਲਿਟੀਜ਼ ਨੇ, ਤੁਹਾਨੂੰ ਅਸੀਂ ਮਿਲਵਾਉਂਦੇ ਰਹਿੰਦੇ ਹਾਂ। ਤੁਸੀਂ ਸਾਡੇ ਨਾਲ ਜੁੜੇ ਹੋਏ ਹੋ the city headlines ਤੇ। ਧੰਨਵਾਦ।